Medical Practitioner Association Punjab, register number 295, block Panniwala Fatta ਦੀ ਮਹੀਨਾਵਾਰ ਮੀਟਿੰਗ 2/2/2025 ਨੂੰ ਬਾਬਾ ਰਾਮਦੇਵ ਢਾਬੇ ਵਿੱਚ ਹੋਈ। ਇਹ ਮੀਟਿੰਗ ਹੈ ਜਿਹੜੀ ਵੈਦ ਧੰਨਾਮਲ ਗੋਇਲ ਦੇ ਨਿਰਦੇਸ਼ਾਂ ਮੁਤਾਬਕ ਅਤੇ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਰਾਜ ਕਿਸ਼ਨ ਜੋਸ਼ਨ ਦੀ ਰਹਿਨੁਮਾਈ ਹੇਠ ਅਤੇ ਬਲਾਕ ਪ੍ਰਧਾਨ ਡਾਕਟਰ ਮਹਿੰਦਰ ਦੀ ਦੇਖ ਰੇਖ ਹੇਠ ਹੋਈ। ਅੱਜ ਦੀ ਮੀਟਿੰਗ ਦੇ ਵਿਚਾਰ ਇਹ ਸੀ ਕਿ ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਰਜਿੰਦਰ ਸਿੰਘ, ਬਲਾਕ ਔਲਖ ਦੇ ਪ੍ਰਧਾਨ ਵੀ ਪਹੁੰਚੇ। ਅੱਜ ਦੀ ਮੀਟਿੰਗ ਦਾ ਵਿਚਾਰ ਇਹ ਸੀ ਕਿ ਆਪਾਂ ਨੂੰ ਸਾਫ਼ ਸੁਥਰੀ ਪ੍ਰੈਕਟਿਸ ਕਰਨੀ ਚਾਹੀਦੀ ਆ, ਪੇਸ਼ੈਂਟ ਦੇ ਹਰੇਕ ਵਾਈਟਲ ਚੈੱਕ ਕਰਨੇ ਚਾਹੀਦੇ ਆ ਅਤੇ ਆਪ ਦਾ ਜਿਹੜਾ ਆਪ ਦਾ ਬਚਾਅ ਰੱਖਣ ਲਈ ਹੱਥਾਂ ਤੇ ਦਸਤਾਨੇ, ਗਲਵਜ਼ ਵਗੈਰਾ ਚੜ੍ਹਾਉਣੇ ਚਾਹੀਦੇ ਹਨ ਅਤੇ ਸਾਫ਼ ਸੁਥਰੀ ਪ੍ਰੈਕਟਿਸ ਕਰਨ ਦੇ ਨਾਲ ਲੋਕਾਂ 'ਚ ਵੀ ਵਾਹ ਵਾਹ ਹੁੰਦੀ ਆ। ਜਦੋਂ ਆਪਾਂ ਪੇਸ਼ੈਂਟ ਤੇ ਕਾਹਲੀ ਜਾਂ ਜਲਦੀ ਕਰਦੇ ਆ, ਵਾਈਟਲ ਚੈੱਕ ਕਰਨ ਤੋਂ ਬਿਨਾਂ ਕੋਈ ਮੈਡੀਸਨ ਦਿੰਦੇ ਆ ਔਰ ਪੇਸ਼ੈਂਟ ਦਾ ਵੀ ਨੁਕਸਾਨ ਹੈ ਤੇ ਆਪਣਾ ਵੀ ਨੁਕਸਾਨ ਹੈ। ਤੇ ਦੂਸਰੀ ਗੱਲ ਇਹ ਸਰਕਾਰ ਨੂੰ ਅਪੀਲ ਆ ਕਿ ਆਰਐਮਪੀ ਡਾਕਟਰ ਹੈ ਜਿਹੜੇ ਰਾਤ ਦਿਨ ਸੇਵਾ ਕਰਦੇ ਆ, ਜਿਵੇਂ ਪਿੱਛੇ ਧੁੰਦਾਂ 'ਚ ਸੀਗਾ, ਪੇਸ਼ੈਂਟ ਘਰੇ ਬੈਠਾ ਹੀ ਫੋਨ ਕਰਦਾ ਸੀ, ਤਾਂ ਅਸੀਂ ਧੁੰਦ 'ਚ ਵੀ ਉਹਨਾਂ ਦੀ ਸੇਵਾ ਕਰਦੇ ਆ। ਅਤੇ ਸਰਕਾਰ ਨੂੰ ਚਾਹੀਦਾ ਛੋਟਾ ਮੋਟਾ ਸਾਨੂੰ ਕੋਈ ਸਰਟੀਫਿਕੇਟ ਦੇਵੇ ਜੋ ਅਸੀਂ ਕੰਮ ਕਰਨ ਦੇ ਯੋਗ ਹੋ ਸਕੀਏ। ਅਤੇ ਅੱਜ ਕੱਲ੍ਹ ਜਿਹੜੀ ਬਿਮਾਰੀਆਂ ਦਾ ਦੌਰ ਵੱਧ ਰਿਹਾ, ਜਿਵੇਂ ਮੰਨ ਲਓ ਚਿੱਟਾ ਲਾ ਰਹੇ ਆ ਲੋਕ, ਜ਼ਿਆਦਾ ਚਿੱਟਾ ਲਾ ਰਹੇ ਆ। ਚਿੱਟੇ ਦੇ ਵਿੱਚ ਕਈ ਬਿਮਾਰੀਆਂ ਆਉਂਦੀਆਂ, HIV ਆ ਜਾਂਦੀ ਆ, ਕਾਲਾ ਪੀਲੀਆ ਆ ਜਾਂਦਾ ਜਾਂ ਕੋਈ ਹੈਪੇਟਾਈਟਸ ਸੀ ਵਗੈਰਾ ਕਈ ਕੁਛ ਆ ਜਾਂਦਾ। ਤੇ ਸਾਨੂੰ ਉਹਨਾਂ ਦੇ ਪਹਿਲਾਂ ਟੈਸਟ ਕਰਵਾਉਣੇ ਚਾਹੀਦੇ ਆ, ਫੇਰ ਹੀ ਉਹਨਾਂ ਦਾ ਇਲਾਜ ਕਰਨਾ ਚਾਹੀਦਾ। ਦੂਸਰੀ ਗੱਲ ਇਹ ਆ ਵੀ ਕਈ ਵਾਰੀ ਚਿੱਟਾ ਲਾ ਕੇ ਬੰਦੇ ਨੂੰ ਘਬਰਾਹਟ ਹੁੰਦੀ ਆ ਜ਼ਿਆਦਾ, ਜਾਂ ਕੋਈ ਦੁਕਾਨ ਤੇ ਆਉਂਦਾ ਜਾਂ ਕਲੀਨਿਕ ਤੇ ਆਉਂਦਾ, ਉਹਦੀ ਅਣਜਾਣਪੁਣੇ ਚ ਮਤਲਬ ਆਪਣੇ ਆਪ ਡੈਥ ਹੋ ਜਾਂਦੀ ਆ, ਉਹ ਮੈਡੀਕਲ ਪ੍ਰੈਕਟੀਸ਼ੀਅਨ ਦੇ ਨਾਮ ਮੜ੍ਹਿਆ ਜਾਂਦਾ ਹੈ। ਤੇ ਇਸ ਕਰਕੇ ਜਨਤਾ ਨੂੰ ਵੀ ਅਪੀਲ ਹੈ ਕਿ ਜਿਹੜਾ ਮੈਡੀਕਲ ਪ੍ਰੈਕਟੀਸ਼ਨਰ ਹੈ ਜਾਂ ਪੇਂਡੂ ਡਾਕਟਰ ਹੈ ਜਾਂ ਆਰਐਮਪੀ ਡਾਕਟਰ ਹੈ, ਉਹ ਲੋਕਾਂ ਦੀ ਜਾਨ ਬਚਾਉਣ ਵਾਸਤੇ ਹੀ ਹੁੰਦਾ ਹੈ, ਇਸ ਲਈ ਇਹਨਾਂ ਤੇ ਦੋਸ਼ ਨਾ ਮੜ੍ਹਿਆ ਜਾਵੇ। ਤੀਸਰੀ ਗੱਲ ਇਹ ਹੈ ਜੀ, ਇਹਨਾਂ ਨੂੰ ਜਦੋਂ ਰਾਤ ਨੂੰ ਜਾਂਦੇ ਆ, ਇਹਨਾਂ ਤੇ ਵਾਰਦਾਤ ਵੀ ਹੁੰਦੀ ਆ। ਪਿੱਛੇ ਜਿਹੇ ਅਰਨੀ ਵਾਲੇ ਬਲਾਕ ਦਾ ਡਾਕਟਰ ਸੀਗਾ, ਕੰਮ ਬਾਂਭ ਕਰਦਾ ਸੀ ਤੇ ਰਸਤੇ 'ਚ ਜਾਂਦਾ ਸੀਗਾ ਤੇ ਉਹਦੇ ਕਿਸੇ ਨੇ ਰਾਡ ਮਾਰੀ ਤੇ ਉਹ ਡਿੱਗ ਪਿਆ ਤੇ ਉਹਦੇ ਪੈਸੇ ਵਗੈਰਾ ਚੁਰਾ ਕੇ ਲੈ ਗਏ। ਇਸੇ ਕਰਕੇ ਡਰਦੇ ਕਈ ਡਾਕਟਰ ਰਾਤ ਨੂੰ ਨਹੀਂ ਉੱਠਦੇ, ਪਰ ਫੇਰ ਵੀ ਅਸੀਂ ਪਿੰਡ ਦੇ ਵਿੱਚ ਸੇਵਾ ਕਰਦੇ ਹਾਂ। ਤੇ ਸਾਨੂੰ ਜਿਹੜਾ ਅਸੀਂ ਕਰੋਨਾ ਕਾਲ ਵਿੱਚ ਕੰਮ ਕੀਤੇ ਆ, ਉਹਦੇ ਬਦਲੇ ਸਰਕਾਰ ਦੇ ਕੋਲੇ ਅਸੀਂ ਵਾਰ-ਵਾਰ ਜਾਂਦੇ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਤੁਹਾਨੂੰ ਪਤਾ ਹੀ ਆ, ਅਸੀਂ ਜੀਤ ਮਹਿੰਦਰ ਨਾਲ ਵੀ ਗੱਲ ਕੀਤੀ ਸੀ, ਰਾਜਾ ਵੜਿੰਗ ਜੀ ਨਾਲ ਗੱਲ ਕੀਤੀ ਸੀ ਔਲਖ ਬਲਾਕ ਤੇ ਅਸੀਂ ਸਾਂਝੀ, ਤੇ ਉਹਨਾਂ ਨੇ ਸਾਨੂੰ ਵਾਅਦੇ ਕਰਕੇ, ਹਰਸਿਮਰਤ ਨੇ ਵੀ ਸਾਡੇ ਨਾਲ, ਬੀਬਾ ਹਰਸਿਮਰਤ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਵਾਅਦੇ ਕਰਕੇ ਸਾਡਾ ਕੋਈ ਜਾਇਜ਼ ਮੁੱਦਾ ਨਹੀਂ ਉਠਾਇਆ। ਤੁਹਾਡੇ ਜ਼ਰੀਏ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਸਾਡੇ ਲੋਕ ਸਭਾ ਤੇ ਵਿਧਾਨ ਸਭਾ 'ਚ ਵੀ ਮੁੱਦੇ ਉਠਾਏ ਜਾਣ। ਧੰਨਵਾਦ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਸਰਕਾਰ ਸਾਡੀਆਂ ਗੱਲਾਂ ਤੇ ਗੌਰ ਕਰੇ। ਜੋ ਅਸੀਂ ਦੋ ਤਿੰਨ ਵਿਸ਼ੇ ਆ ਸਾਡੇ, ਜਿਨ੍ਹਾਂ ਤੇ ਧਿਆਨ ਰੱਖੇ, ਕਿਉਂਕਿ ਅਸੀਂ ਬਹੁਤ ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਸਾਨੂੰ ਸਾਰੇ ਲੋਕਾਂ ਬਾਰੇ ਪਤਾ ਹੁੰਦਾ ਹੈ ਵੀ ਇਹ ਕਿੰਨੇ ਕੁ ਪੈਸੇ ਧੇਲਾ ਦੇ ਸਕਦਾ ਹੈ, ਕਿੰਨੇ ਕੁ ਜੋਗਾ ਹੈ ਇਹ, ਠੀਕ ਹੈ। ਤਾਂ ਅਸੀਂ ਬਹੁਤ ਉਹਨਾਂ ਦੇ ਨਜ਼ਦੀਕੀ ਹੋ ਕੇ ਉਹਨਾਂ ਤੋਂ ਬਹੁਤ ਘੱਟ ਪੈਸੇ ਲੈ ਕੇ ਉਹਨਾਂ ਦਾ ਇਲਾਜ ਕਰਦੇ ਆ। ਤਾਂ ਕਿਰਪਾ ਕਰਕੇ ਅਸੀਂ ਇਹੀ ਮੰਗਦੇ ਆ ਸਰਕਾਰ ਤੋਂ, ਇਹੀ ਸਾਡੀ ਮੰਗ ਆ ਵੀ ਸਾਡੀਆਂ ਗੱਲਾਂ ਵੱਲ ਗੌਰ ਕਰਨ, ਸਾਨੂੰ ਕੋਈ ਕਾਨੂੰਨ ਦੇ ਅਧੀਨ ਲਿਆ ਕੇ ਸਾਨੂੰ ਜਾਂ ਤਾਂ ਕੋਈ ਪੱਕਾ ਕੀਤਾ ਜਾਵੇ ਜਾਂ ਸਾਨੂੰ ਕੋਈ ਸਰਟੀਫਿਕੇਟ ਦਿੱਤਾ ਜਾਵੇ, ਤਾਂ ਕਿ ਕੋਈ ਵੀ ਮੁਲਾਜ਼ਮ ਹੈ, ਜਿਹੜਾ ਅਧਿਕਾਰੀ, ਪੁਲਿਸ ਅਧਿਕਾਰੀ ਹੈ ਜਾਂ ਕੋਈ ਵੀ ਬੰਦਾ ਸਾਨੂੰ ਤੰਗ ਪਰੇਸ਼ਾਨ ਨਾ ਕਰੇ। ਇੱਕ ਸਾਡੇ ਗਿੱਦੜਬਾਹਾ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀਗਾ, ਅਸੀਂ ਸਾਰਿਆਂ ਨੂੰ ਹੀ ਮੰਗ ਪੱਤਰ ਦਿੱਤੇ ਸੀਗੇ। ਡਿੰਪੀ ਢਿੱਲੋਂ ਜੀ ਨੂੰ ਵੀ ਦਿੱਤੇ ਸੀਗੇ, ਮਨਪ੍ਰੀਤ ਸਿੰਘ ਬਾਦਲ ਜੀ ਨੂੰ ਵੀ ਦਿੱਤੇ ਸੀ ਤੇ ਰਾਜਾ ਵੜਿੰਗ ਜੀ ਨੂੰ ਵੀ ਦਿੱਤੇ ਸੀਗੇ। ਤਾਂ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਸਾਡੀਆਂ ਮੰਗਾਂ ਵੱਲ ਧਿਆਨ ਦੇਣ, ਸਾਡੇ ਵੱਲ ਧਿਆਨ ਦੇਣ ਤੇ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤੇ ਸੀ, ਉਹਨਾਂ ਵੱਲ ਗੌਰ ਕਰਕੇ ਸਾਡਾ ਕੰਮ ਕਰਨ ਪਹਿਲ ਦੇ ਆਧਾਰ ਤੇ। ਇੱਕ ਅਸੀਂ MS track TV ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜੋ ਸਾਡੀਆਂ ਗੱਲਾਂ ਮੰਗਾਂ ਸਾਡੀਆਂ ਹੈਗੀਆਂ, ਉਹ ਜਿਹੜਾ ਸਰਕਾਰ ਤੱਕ ਪਹੁੰਚਾਉਂਦਾ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।